ਸੱਤ ਸੌ ਪੰਜਾਹ ਕਿੰਨੇ ਮਾਡਲ ਹੈ ਇਹ ਜੀ?
ਅਠਾਰਾਂ ਮਾਡਲ ਆ ਬਾਈ।
ਅਠਾਰਾਂ ਮਾਡਲ ਆ।
ਇਹ
ਡਿਮਾਂਡ ਕਰਦੇ ਆ ਜੀ?
ਡਿਮਾਂਡ ਦਾ ਬਾਈ ਚਾਰ ਪਚਾਸੀ ਹਜ਼ਾਰ।
ਹਾਂਜੀ।
ਸੌਦਾ ਇਹਦਾ ਹੋਊਗਾ ਹਾਂ ਜਾਂ ਨਾ ਸਾਢੇ ਚਾਰ ਲੱਖ ਦਾ।
ਠੀਕ ਹੈ।
ਹਵਾ ਕੁਛ ਲਓ।
ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਫੁੱਲ ਟੌਪ ਮਾਡਲ ਆ। ਕਿੰਨੇ ਮਾਡਲ ਹੈ ਜੀ?
ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ।
ਹੂੰ
ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਤਾਂ ਛੇ ਵੀਹ ਹੈ, ਛੇ ਲੱਖ ਦਾ ਦੇ ਦਾਂਗੇ। ਹੋਰ ਲੈਸ ਕਰਦਾ ਕੋਈ ਵੀਡੀਓ ਦੇਖ ਕੇ ਆਉਂਦਾ ਪੰਜ ਚਾਰ ਹਜ਼ਾਰ।
ਠੀਕ ਹੈ ਜੀ। ਡੀ I ਸੱਤ ਸੌ ਪੰਜਾਹ ਇੱਕੀ ਮਾਡਲ ਚੇਂਜਰ ਵਾਲਾ ਪਚਵੰਜਾ ਐਚ ਪੀ ਚ ਆ ਗਿਆ ਬਾਈ ਜੀ।
ਚੰਜਰ ਵਾਲਾ ਪਚਵੰਜਾ ਐਚ ਪੀ ਵਾਲਾ
ਇਹ ਕਿੰਨੇ ਮਾਡਲ ਸੀ ਇਹ ਜੀ?
ਇੱਕੀ ਮਾਡਲ ਹੈ ਚੰਜਰ ਵਾਲਾ।
ਚੇਂਜਰ ਵਾਲਾ ਇੱਕੀ ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਛੇ ਲੱਖ ਪੰਜ ਹਜ਼ਾਰ, ਉਹ ਪੰਜ ਅੱਸੀ ਦਾ ਦੇ ਦਾਂਗੇ।
ਇਹ ਚੱਲਿਆ ਹੋਇਆ ਨੌ ਸੌ ਘੰਟਾ ਨਾ। ਦੁਬਾਰੇ ਬੋਲ।
ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਹੈ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਤੇ ਤੁਹਾਨੂੰ ਦਿਖਾਉਣੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ਼੍ਰੀ ਅਕਾਲ। ਠੀਕ ਹੋ?
ਹੋਰ ਕਿਵੇਂ ਜੀ?
ਬਹੁਤ ਵਧੀਆ ਬਾਈ।
ਠੀਕ ਹੈ ਜੀ। ਤੇ ਗਰਮੀ ਦਾ ਫਿਰ ਹੁਣ ਜੇਠ ਚੱਲ ਪਿਆ।
ਗਰਮੀ ਵਾਲੀ ਕਰਾ ਰੱਖੀ। ਹਾਂ,
ਇਹ ਕਿੰਨੇ ਕੁ ਟਰੈਕਟਰ ਲੈ ਕੇ ਆਏ ਹੋ ਬਾਈ ਜੀ?
ਟਰੈਕਟਰ ਹੈਗੇ ਆ ਬਾਈ ਚਾਰ ਪੰਜ, ਚਾਰ ਕੁ ਟਰੈਕਟਰ ਹੈ।
ਠੀਕ ਹੈ ਜੀ। ਤੇ ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੈ ਬਾਈ?
ਹਾਂ ਹਾਂ ਬਾਈ, ਫੁੱਲ। ਉਹ ਤਾਂ ਬਾਈ ਪਹਿਲਾਂ ਵੀ ਦੱਸ, ਹਾਂ ਲੋਨ ਹੋ ਜੂ ਆਪਣੇ ਟਰੈਕਟਰਾਂ ਦੇ ਸਾਰਿਆਂ ਤੇ ਹੋ ਜੂ ਤਕਰੀਬਨ।
ਤੇ ਲੋਨ ਹੋ ਜਾਂਦਾ? ਠੀਕ ਹੈ ਜੀ।
ਹਾਂ, ਅਗਲੇ ਦਾ ਸਿਬਲ ਸਹੀ ਹੋਣਾ ਚਾਹੀਦਾ।
ਜ਼ਿਆਦਾਤਰ ਹਰਿਆਣਾ ਨੰਬਰ ਟਰੈਕਟਰ ਹੁੰਦੇ ਨਾ ਬਾਈ?
ਹਾਂ, ਹਰਿਆਣਾ ਨੰਬਰ ਹੀ ਆਪਣੇ ਕੋਲ ਜ਼ਿਆਦਾਤਰ ਜ਼ਿਆਦਾਤਰ ਉਹ ਵੀ ਆਪਣੇ ਕੋਲ ਸੋਨਾਲੀਕਾ ਜ਼ਿਆਦਾ ਆਉਂਦਾ।
ਜੇ ਕਿਸੇ ਨੇ, ਠੀਕ ਹੈ ਜੀ, ਸੋਨਾਲੀਕੇ ਦਾ ਕੰਮ ਜ਼ਿਆਦਾ ਆ।
ਹਾਂ, ਪੁਰਾਣਾ ਟਰੈਕਟਰ ਕੋਈ ਵੀ ਹੋਵੇ ਕੱਟ ਲਾਂਗੇ, ਕੰਡੀਸ਼ਨ ਦੇਖ ਕੇ ਉਸ ਹਿਸਾਬ ਨਾਲ।
ਜੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ? ਠੀਕ ਹੈ ਜੀ।
ਫੋਟੋਆਂ ਤੇ ਵੀ ਕੱਟ ਲਾਂਗੇ ਕੰਡੀਸ਼ਨ ਦੇਖ ਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਸਟਾਰਟ ਕਰਦੇ ਹਾਂ ਸੋਨਾਲੀਕਾ ਤੋਂ ਡੀ I ਸੱਤ ਸੌ ਪੰਜਾਹ। ਕਿੰਨੇ ਮਾਡਲ ਹੈ ਇਹ ਜੀ?
ਅਠਾਰਾਂ ਮਾਡਲ ਆ ਬਾਈ। ਇਹ ਆਪਣੇ ਘਰੇ ਆਪਦੇ ਘਰੇ ਚੱਲਦਾ ਹੋਇਆ ਸੀ, ਘਰੇ ਪਾਇਆ ਆਪਾਂ ਕੱਲ ਹੀ ਟਰੈਕਟਰ ਮੰਡੀ ਤੇ ਇੱਥੇ ਲੈ ਕੇ ਆਏ, ਅੱਜ ਤੜਕੇ ਲੈ ਕੇ ਆਏ।
ਅਠਾਰਾਂ ਮਾਡਲ ਆ। ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਮਗਰਲੇ ਹੋਣਗੇ ਅੱਸੀ ਪੈਸੇ, ਮੂਹਰਲੇ ਵੱਧ ਹੋਣਗੇ, ਬਸ ਆਹੀ ਕੁਛ ਲਾ ਲਾ, ਅੱਸੀ ਪੈਸੇ ਲਾ ਲਾ ਚਾਰੇ।
ਠੀਕ ਠੀਕ ਹੈ ਜੀ। ਬਦਲੇ ਹੋਏ, ਚੇਂਜ ਹੋਏ ਹੋਏ ਟਾਇਰ।
ਹਾਂ ਹਾਂ ਬਾਈ,
ਤੇ ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਆ ਬਈ ਇਹ?
ਹਾਂ ਬਾਈ, ਡਬਲ ਡਬਲ।
ਡਬਲ ਡਿਸਟ੍ਰੀਬਿਊਟਰ ਆ। ਇਹ ਮਾਡਲ ਹੈਗਾ ਅਠਾਰਾਂ,
ਹੂੰ
ਫੁੱਲ ਟੌਪ ਮਾਡਲ ਹੈ। ਤੇ ਕੀ ਡਿਮਾਂਡ ਕਰਦੇ ਆ ਇਹਦੀ?
ਡਿਮਾਂਡ ਦਾ ਬਾਈ ਚਾਰ ਪਚਾਸੀ ਹਜ਼ਾਰ, ਸੌਦਾ ਇਹਦਾ ਹੋਊਗਾ ਹਾਂ ਜਾਂ ਨਾ ਸਾਢੇ ਚਾਰ ਲੱਖ ਦਾ।
ਹਾਂਜੀ।
ਅਖਵਾ ਕੁਛ ਲਓ ਹਨਾ, ਮੌਕੇ ਤੇ ਆ ਕੇ ਕੋਈ ਲੈਸ ਹੋ ਸਕਦਾ, ਕੋਈ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਬਸ।
ਠੀਕ ਹੈ ਜੀ। ਠੀਕ ਹੈ ਜੀ। ਸਾਢੇ ਚਾਰ ਤੋਂ ਦੁੱਕੀ ਐਦੂ ਬਾਹਲਾ ਨਹੀਂ ਹੁੰਦਾ ਨਜਾਇਜ਼।
ਹਾਂ, ਹਜ਼ਾਰ ਦੋ ਹਜ਼ਾਰ, ਕਿਉਂ ਪੈਂਤੀ ਹਜ਼ਾਰ ਪਹਿਲੇ ਹੀ ਲੈਸ ਕਰਤਾ। ਬਾਕੀ ਅਠਾਰਾਂ ਮਾਡਲ ਟਰੈਕਟਰ ਸਾਢੇ ਚਾਰ ਦਾ ਮੰਦੇ ਦੇ ਹਿਸਾਬ ਨਾਲ ਹੈ, ਹੁਣ ਤਾਂ ਇੰਨੇ ਪੈਸੇ ਦੇ ਟਰੈਕਟਰ ਸੀਗਾ ਇਹ ਜਿੰਨਾ ਰੇਟ ਹੈ।
ਠੀਕ ਆ। ਹਾਂ, ਪਹਿਲਾਂ ਹੀ ਘਟਾਇਆ ਹੋਇਆ ਜਿੰਨਾ ਘਟਣਾ।
ਹਾਂ, ਫੁੱਲ ਘਟਾ ਕੇ।
ਹਰਿਆਣਾ ਨੰਬਰ ਆ।
ਹਾਂ, ਹਰਿਆਣਾ ਐਨਓਸੀ ਮਿਲ ਜੂਗੀ।
ਇਹਦੇ ਇਹਦੇ ਵੀ ਹੋ ਜੂ ਲੋਨ?
ਹਾਂ ਹਾਂ, ਲੋਨ ਹੋ ਜੂ।
ਠੀਕ ਹੈ ਜੀ। ਇਹ ਅੱਗੇ ਜੀ?
ਉਹ ਤੇ ਆ ਜੋੜ ਸਿੰਘ ਦੀ
ਅੱਗੇ ਤੁਹਾਨੂੰ ਦਿਖਾਉਣਾ ਹੈ ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ ਫੁੱਲ ਟੌਪ ਮਾਡਲ ਆ। ਡਬਲ ਡਿਸਟ੍ਰੀਬਿਊਟਰ ਆ ਬਾਈ?
ਡਬਲ ਬਾਈ ਡਬਲ, ਰਿਵਰਸ ਪੀਟੀਓ ਹੈ।
ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ।
ਹੂੰ
ਇਹ ਟੂ ਸਪੀਡ ਆ ਕਿ ਥ੍ਰੀ ਸਪੀਡ ਆ?
ਟੂ ਟੂ।
ਟੂ ਸਪੀਡ ਆ।
ਹੂੰ
ਤੇ ਇਹ ਕਿੰਨੇ ਮਾਡਲ ਹੈ ਜੀ?
ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ।
ਹੂੰ
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹ ਡਿਮਾਂਡ ਤਾਂ ਛੇ ਵੀਹ ਹੈ, ਛੇ ਲੱਖ ਦਾ ਦੇ ਦਾਂਗੇ। ਹੋਰ ਲੈਸ ਕਰਦਾ ਕੋਈ ਵੀਡੀਓ ਦੇਖ ਕੇ ਆਉਂਦਾ ਪੰਜ ਚਾਰ ਹਜ਼ਾਰ।
ਠੀਕ ਹੈ ਜੀ। ਅਪੋਲੋ ਦਾ ਚੌਕੜਾ।
ਹਾਂ, ਨਾਲ ਦੇ ਨੇ ਇਹਦੇ ਜਿੰਨੇ ਹੈਗੇ ਅੱਸੀ ਪੈਸੇ ਟਾਇਰ ਪਚਾਸੀ, ਹਾਂ ਚਾਰੇ ਨਾਲ ਦੇ।
ਨਾਲ ਦੇ ਟਾਇਰ ਬਾਈ। ਇਹ ਚੱਲਿਆ ਹੋਇਆ ਅੱਠ ਸੌ ਸੱਠ ਘੰਟੇ।
ਟਰੈਕਟਰ ਬਹੁਤ ਚੰਗਾ।
ਠੀਕ ਹੈ ਜੀ।
ਤੇ ਪ੍ਰੈਸ਼ਰ ਕਟਾਈ ਚ ਆ ਗਿਆ ਬਾਈ ਜੀ, ਪੂ ਸਪੀਡ ਆ, ਪੰਜ ਸਟਾਰ ਆ।
ਹੂੰ
ਤੇ ਇਹ ਚੋਂ ਕਿੰਨੇ ਕੁ ਦਾ ਹੋ ਜੂ ਮਾਨਤਾਨ ਬਾਈ?
ਬਸ ਬਾਈ ਛੇ ਦਾ ਆਖਿਆ, ਪੰਜ ਹਜ਼ਾਰ ਚੱਲ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰ ਦਿਆਂਗੇ।
ਠੀਕ ਆ ਜੀ, ਪਹਿਲਾਂ ਹੀ ਘਟਾਇਆ ਹੋਇਆ ਬਾਈ ਨੇ।
ਹਾਂ ਹਾਂ।
ਠੀਕ ਆ ਬਾਈ ਜੀ। ਅੱਗੇ ਜੀ?
ਅੱਗੇ ਆ ਸੋਨਾਲੀਕਾ ਇੱਕੀ ਮਾਡਲ।
ਸੋਨਾਲੀਕਾ D I ਸੱਤ ਸੌ ਪੰਜਾਹ, ਇੱਕੀ ਮਾਡਲ, ਚੇਂਜਰ ਵਾਲਾ, ਪਚਵੰਜਾ ਐਚ ਪੀ ਚ ਆ ਗਿਆ ਬਾਈ ਜੀ ਇਹ, ਤੇ heavy duty mileage, Haryana number ਹੈ ਇਹ ਵੀ।
ਚੈਂਜਰ ਵਾਲਾ, ਪਚਵੰਜਾ ਐਚ ਪੀ ਵਾਲਾ। ਹਾਂ, ਸਰਸੇ ਦਾ।
ਸਰਸੇ ਦਾ ਨੰਬਰ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਵੀ ਨਾਲ ਦੇ ਆ, ਬਸ ਪਚੱਤਰ ਕੁ ਪੈਸੇ ਟਾਇਰ ਹੋਣਗੇ।
ਠੀਕ ਹੈ ਜੀ, ਪਚੱਤਰ ਪਚੱਤਰ ਤੋਂ ਵੱਧ ਹੀ ਹੋਣਗੇ ਪੰਜ ਪੈਸੇ, ਆਪਾਂ ਘੱਟ ਹੀ ਦੱਸਾਂਗੇ।
ਹੂੰ ਚਲ ਹਾਂ, ਆਪਾਂ ਘੱਟ ਹੀ ਉਸ ਵੀ। ਹਾਂ, ਉਹਨੇ ਅਗਲਾ ਕਹਿੰਦਾ ਵੀ ਉਹਨੇ ਦੱਸੇ ਯਾਰ ਉਹਨੇ ਹੋਰ ਨਿਕਲੇ।
ਆ ਵੀਡੀਓ 'ਚ ਵੱਧ ਕਹਿਤਾ ਵੀ ਨਿਕਲੇ ਘੱਟ ਆ।
ਹਾਂ ਹਾਂ, ਇਹ ਕੀ ਫਾਇਦਾ, ਉਹਨੀ ਗੱਲ ਹੀ ਕਰੇ ਜਿੰਨੀ ਕੁ ਮੰਨੋ।
ਕਿੰਨੇ ਮਾਡਲ ਸੀ ਇਹ ਜੀ?
ਇੱਕੀ ਮਾਡਲ ਹੈ ਚੈਂਜਰ ਵਾਲਾ।
ਚੇਂਜਰ ਵਾਲਾ ਇੱਕੀ ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਛੇ ਲੱਖ ਪੰਜ ਹਜ਼ਾਰ, ਉਹ ਪੰਜ ਅੱਸੀ ਦਾ ਦੇ ਦੇ।
ਇਹ ਚੱਲਿਆ ਹੋਇਆ ਨੌ ਸੌ ਘੰਟਾ ਨਾ ਬਾਈ?
ਹਾਂ,
ਮੇਰੇ ਦੀ ਪਾ ਦੀ।
ਅੱਠ ਨੌ ਸੌ ਘੰਟਾ ਇਹ ਟਰੈਕਟਰ ਚੱਲਿਆ ਹੋਇਆ ਬਾਈ ਜੀ। ਤੇ ਅੱਗੇ ਜੀ?
ਦੋ ਸੌ ਪੈਂਹਠ ਡੀ ਆਈ।
ਅੱਗੇ ਭੂਮੀ ਪੁੱਤਰ ਦੋ ਸੌ ਪੈਂਹਠ D I ਆ ਗਿਆ, ਸੱਤ ਮਾਡਲ ਆ।
ਸੱਤ ਮਾਡਲ ਹੈ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਇਹਦੇ ਨਾਲ ਦੇ ਆ ਜਿੰਨੇ ਹੈਗੇ ਆ।
ਨਾਲ ਦੇ ਟਾਇਰ ਆ ਬਾਈ?
ਹੂੰ।
ਨਾਲ ਦੇ ਟਾਇਰ ਆ। ਦੇਖੋ ਬਾਈ ਜੀ, ਸੱਤ ਮਾਡਲ ਆ, ਨਹੀਂ ਚੇਂਜ ਹੋ ਜਾਂਦੇ ਹੁੰਦੇ ਆ ਇੰਨੇ ਟਾਈਮ ਤੱਕ ਦਾ। ਬਾਕੀ ਕੰਡੀਸ਼ਨ ਦਾ ਪੂਰਾ ਕੋਕਾ ਪਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ।
ਟੁੱਟਿਆ ਭੱਜਿਆ ਕਿਤੋਂ ਨਹੀਂ, ਕੋਈ ਗਲਿਆ ਫਲਿਆ ਨਹੀਂ ਕਿਤੋਂ।
ਹਾਂਜੀ,
ਕਿਤੇ ਤੁਹਾਨੂੰ ਟਾਂਕਾ ਲੱਗਿਆ ਨਹੀਂ ਮਿਲੂ, ਬਸ ਜਿੰਨਾ ਹੈਗਾ ਸਾਰਾ ਕੰਪਨੀ ਵੱਲੋਂ ਰਹਿਣ ਨਾਲ ਸਾਰਾ।
ਤੇ ਕਿਤੋਂ ਵੀ ਦੇਖ ਸਕਦੇ ਆ ਆਪਾਂ, ਲੀਕ ਲੀਕ ਲੂਕ ਨਹੀਂ ਹੈਗਾ।
ਕੋਈ ਰਿੰਬ ਸ਼ਿੰਬ ਜਿਵੇਂ ਕੋਈ ਕਿਤੇ ਹੋਵੇ ਵੀ ਜਾਂ ਗਲਿਆ ਫਲਿਆ ਨਾ।
ਮਾਡਲ ਦੇ ਹਿਸਾਬ ਨਾਲ ਪੂਰਾ ਬ੍ਰਾਂਡ ਪਿਆ ਟਰੈਕਟਰ।
ਹਾਂ। ਹੂੰ।
ਰੰਗ ਰੁੰਗ ਦਾ ਵੀ ਓਰੀਜਨਲ ਆ ਬਾਈ?
ਹਾਂ ਹਾਂ ਬਾਈ, ਰੀਜਨ ਬਸ ਉਹ ਲਾਹੀ ਸੀ ਟੈਂਕੀ ਪੇਂਟ ਫਿੱਕੀ ਹੋ ਗਈ ਨਾਲ ਉੱਤੇ ਹੋਣੇ ਕਰਕੇ।
ਠੀਕ ਠੀਕ ਹੈ ਜੀ, ਪਹਿਲੇ ਨਾ ਹੀ ਹੋਊ ਤਾਂ।
ਹਾਂ, ਪਹਿਲੇ ਨਾ ਪੰਜਾਬ ਨੰਬਰ ਹੈ।
ਠੀਕ ਹੈ ਜੀ, ਪੰਜਾਬ ਨੰਬਰ ਆ।
ਹੂੰ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਡਿਮਾਂਡ ਤਾਂ ਇੱਕ ਲੱਖ ਪਚੱਤਰ ਹਜ਼ਾਰ ਦਾ ਦੇ ਦਾਂ, ਇੱਕ ਸੱਠ ਦਾ।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਬਾਈ ਜੀ।
ਹੂੰ। ਦਸ ਤਲਵੰਡੀ ਸਾਬੋ ਹੁੰਦੇ ਆ ਬਈ ਆਪਣੇ ਟਰੈਕਟਰ। ਮੰਡੀ ਆਪਾਂ ਲਾਉਣੇ ਆ ਪੈਟਰੋਲ ਪੰਪ ਦੇ ਸਾਹਮਣੇ।
ਹਾਂਜੀ, ਪੈਟਰੋਲ ਪੰਪ ਦੇ ਸਾਹਮਣੇ।
ਹਾਂ, ਨੰਬਰ ਤੁਹਾਨੂੰ ਦੱਸ ਦਿੱਤਾ, ਨੰਬਰ ਦੁਬਾਰੇ ਬੋਲ ਦਿੰਦੇ ਆ, ਪਚਾਨਵੇਂ ਨੌਂ ਦੋ ਦੋ ਇੱਕ ਨੌ ਪੰਜ ਤਿੰਨ।
ਦੁਬਾਰੇ ਬੋਲੋ। ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ।
ਹੈਲੋ।